ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ। ਕੈਨੇਡਾ ਦੀ ਸਿਆਸਤ ਦੇ ਵਿੱਚ ਰਿਕਾਰਡ ਬਣਾ ਲਿਆ। ਬਾਈ ਪੰਜਾਬੀ ਜਿੱਤੇ ਨੇ ਇਸ ਵਾਰ ਦੋਨੇ ਮੇਜਰ ਪਾਰਟੀਆਂ 'ਚ, ਲਿਬਰਲ ਜਿਹੜੀ ਸੱਤਾਧਾਰੀ ਧਿਰ ਤੇ ਜਿਹੜੀ ਕੰਜ਼ਰਵੇਟਿਵ ਜਿਹੜੀ ਵਿਰੋਧੀ ਧਿਰ ਹੈ। ਬਾਈ ਪੰਜਾਬੀ ਜਿੱਤੇ ਨੇ, ਉਹਨਾਂ 'ਚੋਂ ਛੇ ਤਾਂ ਦਸਤਾਰਧਾਰੀ ਨੇ, ਬਾਰਾਂ ਬੀਬੀਆਂ ਨੇ ਜਿਹੜੀਆਂ ਜਿੱਤੀਆਂ ਨੇ। ਤੋ ਇਹ ਆਪਣੇ ਆਪ ਦੇ ਵਿੱਚ ਇੱਕ ਨਵਾਂ ਰਿਕਾਰਡ ਹੈ, ਵੱਡਾ ਦਬਦਬਾ ਪੰਜਾਬੀਆਂ ਦਾ, ਇਹ 'ਚ ਕੋਈ ਸ਼ੱਕ ਨਹੀਂ। ਵੈਸੇ ਤਾਂ ਕਾਰਨੀ ਨੇ ਕਰਾਮਾਤ ਕਰਤੀ ਉੱਥੇ, ਮਾਰਕ ਕਾਰਨੀ ਨੇ। ਜਿਸ ਤਰ੍ਹਾਂ ਜਸਟਨ ਟਰੂਡੋ ਜਦੋਂ ਗਏ ਸੀ, ਹਾਲਾਤ ਬਣੇ ਸੀ, ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਲਿਬਰਲ ਚੌਥੀ ਵਾਰ ਸਰਕਾਰ ਬਣਾ ਲੈਣਗੇ, ਤੇ ਕਰਾਤੀ ਕਰਾਮਾਤ। ਬਹੁਤ ਸਾਰੇ ਤਾਂ ਆਪਣੇ ਇਸ ਤਰ੍ਹਾਂ ਦੇ ਚਿਹਰੇ ਵੀ ਨੇ ਪੰਜਾਬੀ ਜਿਹੜੇ ਛੇਵੀਂ ਵਾਰ ਵੀ ਜਿੱਤੇ ਨੇ। ਮੇਰੇ ਖਿਆਲ ਸੁੱਖ ਧਾਲੀਵਾਲ ਛੇਵੀਂ ਵਾਰ ਜਿੱਤਿਆ, ਰੂਬੀ ਸਹੋਤਾ ਤੀਜੀ ਚੌਥੀ ਵਾਰ ਜਿੱਤੀ ਹੈ। ਆਪਾਂ ਸਾਰੀ ਗੱਲਬਾਤ ਕਰਨੀ ਹੈ ਉੱਥੇ ਇਸ ਵੀਡੀਓ ਦੇ ਵਿੱਚ, ਜੋ ਕੈਨੇਡਾ ਦੀ ਸਿਆਸਤ ਦੀ ਇਹ ਫੈਡਰਲ ਚੋਣ ਹੋਈ ਹੈ, ਉਹਦੇ ਨਤੀਜੇ ਆਏ ਨੇ। ਥੋੜ੍ਹਾ ਐਨਾਲਿਸਿਸ ਵੀ ਕਰਾਂਗੇ ਵੀ ਕੀ ਕਾਰਨ ਰਿਹਾ ਤੇ ਕਿਹੜੇ ਕਿਹੜੇ ਕਿੱਥੋਂ ਜਿੱਤੇ, ਇਹ ਵੀ ਗੱਲ ਕਰਾਂਗੇ, ਕਿਹੜੀ ਪਾਰਟੀ ਤੋਂ ਜਿੱਤੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜਦੇ ਹੋ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਹੁਣ ਕਰੋ ਜਿਹੜੀ ਇਹ ਕਰੀਏ ਗੱਲ ਆਪਾਂ ਕੈਨੇਡਾ ਦੀ। ਸਭ ਤੋਂ ਪਹਿਲਾਂ ਤਾਂ ਆਪਾਂ ਕਰਾਮਾਤ ਦੀ ਗੱਲ ਕਰਨੀ, ਕਰਾਮਾਤ ਹੀ ਹੈ ਤਾਂ ਇੱਕ ਕ੍ਰਿਸ਼ਮਾ ਹੀ ਹੋਇਆ। ਸੋਚ ਵੀ ਨਹੀਂ ਸਕਦਾ ਸੀ ਚਾਰ ਪੰਜ ਮਹੀਨੇ ਪਹਿਲਾਂ ਜਦੋਂ ਜਸਟਨ ਟਰੂਡੋ ਦਾ ਵਿਰੋਧ ਸ਼ੁਰੂ ਹੋਇਆ, ਅਸਤੀਫੇ ਸ਼ੁਰੂ ਹੋਏ ਨੇ, ਫਿਰ ਜਸਟਨ ਟਰੂਡੋ ਨੂੰ ਅਸਤੀਫਾ ਦੇਣਾ ਪਿਆ। ਉਸ ਵੇਲੇ ਇਹ ਕੋਈ ਕਹਿ ਵੀ ਨਹੀਂ ਸਕਦਾ ਸੀ ਕਿ ਚੌਥੀ ਵਾਰ ਸਰਕਾਰ ਬਣੂਗੀ ਲਿਬਰਲ ਪਾਰਟੀ ਦੀ। ਲੇਕਿਨ ਕਮਾਲ ਹੀ ਹੋ ਗਈ, ਜਦੋਂ ਮਾਰਕ ਕਾਰਨੀ ਬਣ ਜਾਂਦੇ ਨੇ ਉਹਨਾਂ ਦੇ ਪ੍ਰਾਈਮ ਮਿਨਿਸਟਰ, ਤੇ ਆਉਣ ਸਾਰ ਪਹਿਲਾਂ ਤਾਂ ਉਹਨਾਂ ਦੇ ਵੱਡਾ ਐਕਟ, ਬਿਲਕੁਲ ਉਸ ਤਰ੍ਹਾਂ ਦਾ ਐਕਟ ਕੀਤਾ ਜਿਵੇਂ ਇੰਡੀਆ 'ਚ ਹੁੰਦਾ ਫ੍ਰੀ ਵੀਜ਼ਾ ਵਾਲਾ, ਕਹਿੰਦੇ ਜੀ ਤੁਹਾਡਾ ਕਾਰਬਨ ਟੈਕਸ ਮਾਫ, ਇਹ ਗੱਲ ਕੀਤੀ। ਤੇ ਦੂਜਾ ਜਿਹੜਾ ਮੇਨ ਕੰਮ ਉੱਥੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਮੌਕਾ ਦਿੱਤਾ, ਜਿਹੜੀ ਉਹ ਧੰਨਵਾਦੀ ਹੋਣਾ ਚਾਹੀਦਾ ਟਰੰਪ ਦਾ ਉਹਨਾਂ ਨੂੰ, ਜਿਸ ਤਰੀਕੇ ਨਾਲ ਟਰੰਪ ਡਰਾ ਰਿਹਾ ਸੀ ਕਿ ਮੈਂ ਟੈਰਿਫ ਵਧਾਊਂਗਾ, ਲਾਇਆ ਵੀ ਟੈਕਸ ਵਧਾਉਣ ਦੀ ਗੱਲ ਕੀਤੀ ਸੀ। ਤੇ ਦੂਜੇ ਪਾਸੇ ਇਹ ਵੀ ਸੀ ਕਿ ਤੁਸੀਂ ਆ ਜਾਓ, ਛੱਡੋ ਤੁਸੀਂ ਇਕਵੰਜਵੀਂ ਸਟੇਟ ਬਣਾਉਣੇ ਆ ਇਹਨੂੰ ਯੂ ਐਸ ਦੀ। ਤੋਂ ਫਿਰ ਇਸ ਗੱਲ ਨੂੰ ਫੜ ਲਿਆ ਮਾਰਕ ਕਾਰਨੀ ਨੇ ਕਿ ਇਹ ਤੋੜਨਾ ਚਾਹੁੰਦਾ ਸਾਡਾ ਸੂਬਾ, ਸਾਡਾ ਦੇਸ਼ ਆਪਦਾ ਸੂਬਾ ਬਣਾਉਣਾ ਚਾਹੁੰਦਾ। ਤੇ ਬਸ ਉਦੋਂ ਬਾਅਦ ਕੈਨੇਡੀਅਨ ਜਿਹੜੇ ਨੇ, ਕਿਉਂਕਿ ਇਹ ਕੰਮ 'ਚ ਵਿਰੋਧੀ ਧਿਰ ਦੇ ਜਿਹੜੇ ਨੇਤਾ ਉਹ ਜ਼ਿਆਦਾ ਕਾਮਯਾਬ ਨਹੀਂ ਰਹੇ, ਉਹਨਾਂ ਨੇ ਇਹ ਮੁੱਦਾ ਨਹੀਂ ਬਣਾਇਆ ਪੋਲੀਵਰ ਪੀਅਰ ਨੇ, ਲੇਕਿਨ ਕਾਰਨੀ ਨੇ ਇਹਨੂੰ ਮੁੱਦਾ ਬਣਾ ਲਿਆ ਤੇ ਇਹਦਾ ਫਾਇਦਾ ਹੋਇਆ ਕਿ ਕੈਨੇਡਾ ਨੂੰ ਜੇ ਕੋਈ ਬਚਾ ਸਕਦਾ ਤਾਂ ਫਿਰ ਕਾਰਨੀ ਬਚਾ ਸਕਦਾ। ਪਿਆਰੇ ਦਰਸ਼ਕੋ, ਤਿੰਨ ਸੌ ਤਰਤਾਲੀ ਸੀਟਾਂ ਨੇ ਕੈਨੇਡਾ ਦੀ ਜਿਹੜੀ ਲੋਕ ਸਭਾ ਕਹਿੰਦੇ ਜਾਂ ਹਾਊਸ ਦੀ ਆ, ਉੱਥੇ ਜਿਹੜਾ ਇੱਕ ਸੌ ਬਹੱਤਰ ਲੈ ਜਾਂਦਾ, ਜਿਹਨੂੰ ਜਾਦੂਈ ਅੰਕੜਾ ਕਹਿ ਦਿੰਦੇ ਆ, ਮੈਜਿਕ ਫਿਗਰ ਕਹਿ ਦਿੰਦੇ ਆ, ਉਹ ਇੱਕ ਸੌ ਬਹੱਤਰ ਹੈ, ਇੱਕ ਸੌ ਬਹੱਤਰ। ਲੇਕਿਨ ਉਹ ਆਈਆਂ ਨਹੀਂ ਹੈ, ਉਹ ਪਿਛਲੀ ਵਾਰ ਵੀ ਨਹੀਂ ਆਈਆਂ ਸੀ, ਪਰ ਪਿਛਲੀ ਵਾਰ ਨਾਲੋਂ ਹੁਣ ਵੱਧ ਆਈਆਂ ਨੇ। ਹੁਣ ਲਿਬਰਲ ਪਾਰਟੀ ਨੇ ਇੱਕ ਸੌ ਅਠਾਹਠ ਜਿੱਤੀਆਂ ਨੇ, ਕਿ ਸਭ ਤੋਂ ਵੱਡੀ ਪਾਰਟੀ ਜਿਹੜੀ ਬਣੀ ਹੈ ਲਿਬਰਲ, ਤੇ ਉਹਦੇ ਤਰਤਾਲੀ ਸਾਢੇ ਤਰਤਾਲੀ ਪਰਸੈਂਟ ਉਹਨਾਂ ਨੂੰ ਵੋਟਾਂ ਪਈਆਂ ਨੇ। ਤੇ ਦੂਜੇ ਪਾਸੇ ਕੰਜ਼ਰਵੇਟਿਵ, ਉਹਨਾਂ ਨੂੰ ਮਿਲੀਆਂ ਨੇ ਇੱਕ ਸੌ ਚੁਤਾਲੀ ਸੀਟਾਂ, ਉਹ ਉਹਨਾਂ ਦੇ ਕੋਲ ਇਕਤਾਲੀ ਸਾਢੇ ਇਕਤਾਲੀ ਪਰਸੈਂਟ ਵੋਟ ਉਹਨਾਂ ਨੂੰ ਪਈ ਹੈ। ਕਿਊਬੈਕ ਨੂੰ ਪਈਆਂ ਨੇ ਮਿਲੀਆਂ ਨੇ ਤੇਈ ਸੀਟਾਂ ਸਾਢੇ ਛੇ ਪਰਸੈਂਟ ਨਾਲ। ਐਨ ਡੀ ਪੀ ਨੂੰ ਜਿਹੜਾ ਹੈ ਸੱਤ ਸੀਟਾਂ ਮਿਲੀਆਂ ਨੇ ਛੇ ਪਰਸੈਂਟ, ਗ੍ਰੀਨ ਨੂੰ ਇੱਕ। ਇਸ ਸਾਰੇ 'ਚ ਜੇ ਘਾਟਾ ਪਿਆ ਜਾਂ ਸਰਦਾਰ ਨੂੰ ਘਾਟਾ ਪਿਆ, ਉਹ ਜਗਮੀਤ ਸਿੰਘ ਨੂੰ ਪਿਆ। ਜਗਮੀਤ ਸਿੰਘ ਆਪਣੀ ਸੀਟ ਵੀ ਹਾਰ ਗਿਆ ਬਰਨਬੀ ਤੋਂ। ਤੇ ਉਹਨੇ ਨਾ ਇੱਕ ਗੱਲ ਉਹਨੇ ਬੜੀ ਕੀਤੀ ਆ, ਇਹ ਸਿੱਖਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ, ਉਹਨੇ ਨਾਲ ਦੀ ਨਾਲ ਅਸਤੀਫਾ ਦੇ ਦਿੱਤਾ। ਸੁਖ ਜਿਹੜਾ ਲਿਬਰਲ ਪਾਰਟੀ ਦੇ ਵਿੱਚ ਦੀ ਜਿੱਤ ਤੋਂ ਬਾਅਦ, ਐਨ ਡੀ ਪੀ ਦੀ ਹਾਰ ਤੋਂ ਬਾਅਦ ਜਗਮੀਤ ਸਿੰਘ ਨੇ ਇੱਕ ਮਿੰਟ ਨਹੀਂ ਲਾਇਆ, ਕਿਸੇ ਨੇ ਨਹੀਂ ਮੰਗਿਆ ਅਸਤੀਫਾ। ਤੇ ਇੱਥੇ ਰੌਲਾ ਪਿਆ ਪਿਆ ਹੈ, ਸੁਖਬੀਰ ਸਿੰਘ ਬਾਦਲ ਅਸਤੀਫਾ ਦਿਓ, ਕੋਈ ਨਹੀਂ ਦਿੰਦਾ। ਨਾਲੇ ਇੱਕ ਹਾਰ ਨਹੀਂ, ਚਾਰ ਹਾਰਾਂ ਹੋ ਗਈਆਂ। ਲੇਕਿਨ ਇਹੀ ਫਰਕ ਹੈ ਉਸ ਲੋਕਤੰਤਰ ਦਾ ਤੇ ਸਾਡੇ ਲੋਕਤੰਤਰ ਦਾ। ਖੈਰ, ਇਕੱਲਾ ਉਹੀ ਨਹੀਂ ਹਾਰਿਆ, ਪੋਲੀਵਰ ਪੀਅਰ ਵੀ ਹਾਰ ਗਏ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਸੀ, ਜਿਹੜੀ ਮੁੱਖ ਵਿਰੋਧੀ ਪਾਰਟੀ ਆ ਉਹਨੂੰ ਉੱਥੇ, ਉਹ ਵੀ ਹਾਰ ਗਏ। ਇਹ ਦੋਨੇ ਹਾਰ ਗਏ। ਉਹਨੇ ਹਾਲੇ ਅਸਤੀਫਾ ਨਹੀਂ ਦਿੱਤਾ, ਜਗਮੀਤ ਨੇ ਅਸਤੀਫਾ ਦਿੱਤਾ। ਪੋਲੀਵਰ ਦੀ ਤਾਂ ਹਾਰ ਬੁਰੀ ਹੋਈ, ਉਹ ਤਾਂ ਬਰੂਸ ਫੈਂਜਨ ਨੇ ਕਾਰਲਟਨ ਤੋਂ ਉਹਨੂੰ ਦੋ ਹਜ਼ਾਰ ਵੋਟਾਂ ਨਾਲ ਹਰਾਇਆ। ਕਾਰਨ ਹੀ ਵੱਡੀ ਵੱਡੀ ਜਿੱਤ, ਇੱਕੀ ਹਜ਼ਾਰ ਵੋਟਾਂ ਨਾਲ ਜਿੱਤਿਆ। ਖੈਰ ਇਹ ਹੈ, ਹੁਣ ਜਿਵੇਂ ਮੈਂ ਦੱਸਿਆ, ਇਹ 'ਚ ਆਪਾਂ ਤਾਂ ਗੱਲ ਪੰਜਾਬੀ ਦੀ ਕਰਨੀ ਸੀ। ਵੈਸੇ ਬਾਈ ਪੰਜਾਬੀ ਐਮ ਪੀ ਹੋ ਗਏ ਦੋਨੇ ਪਾਰਟੀਆਂ ਦੇ, ਛੇ ਦਸਤਾਰਧਾਰੀ ਤੇ ਬਾਕੀ ਬਾਰਾਂ ਬੀਬੀਆਂ, ਜਿਨ੍ਹਾਂ ਦਾ ਮੈਂ ਤੁਹਾਨੂੰ ਜ਼ਿਕਰ ਕੀਤਾ ਸੀ।
ਹੁਣ ਜੇ ਆਪਾਂ ਕਹੀਏ ਕਿ ਇਹਨਾਂ ਨੂੰ ਦੇਖ ਲਈਏ ਵੀ ਕਿਹੜੇ ਕਿਹੜੇ ਜਿੱਤੇ, ਪਹਿਲਾਂ ਤਾਂ ਜਿਹੜੇ ਮੁੱਖ ਜੇਤੂ ਨੇ ਲਿਬਰਲ ਪਾਰਟੀ ਤੋਂ, ਉਹਨਾਂ ਦਾ ਜ਼ਿਕਰ ਕਰ ਲਈਏ। ਅਨੀਤਾ ਆਨੰਦ ਜਿੱਤੀ ਹੈ ਓਕਵੈਲ ਈਸਟ ਤੋਂ, ਬਰਦੀਸ ਚੱਗਰ ਵਾਟਰਲੂ ਤੋਂ ਜਿੱਤਿਆ, ਅੰਜੂ ਢਿੱਲੋਂ ਡੋਰਵੈਲ ਲਾਚੀਨ ਤੋਂ ਜਿੱਤੀ ਹੈ, ਸੁਖ ਧਾਲੀਵਾਲ ਸਰੀ ਨਿਊਟਨ ਤੋਂ ਜਿੱਤਿਆ, ਅਕਵਿੰਦਰ ਸਿੰਘ ਹੀਰ ਮਿਸੀਸਾਗਾ ਮਾਲਟਨ ਤੋਂ, ਰਣਦੀਪ ਸਰੀ ਕੇਂਦਰੀ ਤੋਂ, ਗੁਰਬਖਸ਼ ਸੈਣੀ ਫਲੀਟਵੁੱਡ ਪੋਰਟ ਕੈਲਸ ਤੋਂ, ਪਰਮ ਬੈਂਸ ਪਰਮ ਬੈਂਸ ਸਾਹਿਬ ਜਿੱਤੇ ਨੇ ਰਿਚਮੰਡ ਪੂਰਬੀ ਤੋਂ। ਇਹ ਤਾਂ ਹੈਗੇ ਨੇ ਜਿਹੜੇ ਲਿਬਰਲ ਜਿੱਤੇ ਨੇ। ਜਿਹੜੇ ਕੰਜ਼ਰਵੇਟਿਵ ਪਾਰਟੀ ਚੋਂ ਜਿੱਤੇ ਨੇ ਪੰਜਾਬੀ, ਉਹਨਾਂ ਚੋਂ ਜਸਰਾਜ ਹਾਲਨ ਕੈਲਗਰੀ ਪੂਰਬੀ ਤੋਂ, ਦਲਵਿੰਦਰ ਗਿੱਲ ਕੈਲਗਰੀ ਮੈਕਨਾਈਟ ਤੋਂ, ਅਮਨਪ੍ਰੀਤ ਗਿੱਲ ਕੈਲਗਰੀ ਸਕਾਈਵਿਊ ਤੋਂ, ਅਰਪਨ ਖੰਨਾ ਆਕਸਫੋਰਡ ਤੋਂ, ਟਿਮ ਉੱਪਲ ਐਡਮਿੰਟਨ ਗੇਟਵੇ ਤੋਂ, ਪਰਮ ਗਿੱਲ ਮਿਲਟਨ ਈਸਟ ਤੋਂ, ਸੁਖਮਨ ਗਿੱਲ ਐਬਸਫੋਰਡ ਸਾਊਥ ਲੈਂਗਲੀ ਤੋਂ ਔਰ ਜਗਸਰਨ ਸਿੰਘ ਮਾਹਲ ਐਡਮਿੰਟਨ ਸਾਊਥ ਈਸਟ ਤੋਂ, ਹਰਬ ਗਿੱਲ ਵਿੰਡਸਰ ਵੈਸਟ ਤੋਂ। ਇੱਕ ਤਾਂ ਵੈਸੇ ਇੱਕ ਹੋਰ ਦੱਸਾਂ ਤੁਹਾਨੂੰ, ਇੱਕ ਨਵੀਂ ਗੱਲ ਹੈ, ਗਿੱਲਾਂ ਨੂੰ ਜ਼ਿਆਦਾ ਖੁਸ਼ ਹੋਣਾ ਚਾਹੀਦਾ। ਤਿੰਨ ਤਾਂ ਇਕੱਲੇ ਮੋਗੇ ਦੇ ਗਿੱਲ ਨੇ, ਫਿਰ ਹਰਬ ਗਿੱਲ ਹੈ, ਤਾਂ ਮਤਲਬ ਪੰਜ ਸੱਤ ਤਾਂ ਗਿੱਲ ਹੀ ਜਿੱਤ ਗਏ ਇਹ ਬਾਈਆਂ ਚੋਂ। ਖੈਰ ਚਲੋ, ਇਹ ਤਾਂ ਮਜ਼ਾਕ ਵਾਲੀ ਗੱਲ ਹੈ। ਸੋ ਇਹ ਜਿਹੜੇ ਮੇਨ ਜਿੱਤੇ ਨੇ। ਜਿਹੜਾ ਅਲਬਰਟਾ ਹੈ ਨਾ, ਉਹ ਤਾਂ ਕੰਜ਼ਰਵੇਟਿਵ ਦਾ ਹੀ ਹੁੰਦਾ, ਉੱਥੋਂ ਤਾਂ ਕੋਈ ਦੂਜੀ ਪਾਰਟੀ ਵਾਲਾ ਲਿਬਰਲ ਬਹੁਤ ਘੱਟ, ਕਦੇ ਕਦੇ ਕੋਈ ਜਿੱਤ ਜਾਂਦਾ, ਦਰਸ਼ਨ ਕੰਗ ਵਰਗਾ, ਆਮ ਤੌਰ 'ਤੇ ਨਹੀਂ ਜਿੱਤਦੇ ਉੱਥੋਂ। ਖੈਰ, ਬਰੈਂਪਟਨ ਦੀਆਂ ਵੀ ਜਿਹੜੀ ਕਮਾਲ ਹੋਈ ਹੈ, ਬਰੈਂਪਟਨ ਦੀਆਂ ਸਾਰੀਆਂ ਸੀਟਾਂ ਪੰਜਾਬੀਆਂ ਨੇ ਜਿੱਤੀਆਂ ਨੇ। ਉਹਨਾਂ ਚੋਂ ਰੂਬੀ ਸਹੋਤਾ ਇਹ ਜਿੱਤੀ ਹੈ, ਇਹ ਇਹਨੇ ਬਰੈਂਪਟਨ ਉੱਤਰੀ ਤੋਂ ਅਮਨਦੀਪ ਝੱਜ ਨੂੰ ਹਰਾਇਆ। ਫਿਰ ਮਨਿੰਦਰ ਸਿੱਧੂ, ਇਹ ਵੀ ਲਿਬਰਲ ਹੈ, ਇਹਨੇ ਬਰੈਂਪਟਨ ਪੂਰਬੀ ਤੋਂ ਬੌਬ ਦੋਸਾਂਝ ਨੂੰ ਹਰਾਇਆ। ਬੌਬ ਦੋਸਾਂਝ ਜੋ ਹੈ ਉਹ ਮੀਡੀਆ ਦੇ ਵਿੱਚ ਚੰਗਾ ਨਾਮ ਉਹਦਾ, ਆਪਦਾ ਸਟੂਡੀਓ ਹੈ ਉਹਦਾ। ਅਮਨਦੀਪ ਸੋਹੀ, ਇਹ ਇਹ ਵੀ ਲਿਬਰਲ ਹੈ, ਇਹਨੇ ਬਰੈਂਪਟਨ ਕੇਂਦਰੀ ਤੋਂ ਤਰਨ ਚਾਹਲ ਨੂੰ ਹਰਾਇਆ। ਸੁਖਦੀਪ ਕੰਗ, ਇਹ ਕੰਜ਼ਰਵੇਟਿਵ ਹੈ, ਇਹਨੇ ਬਰੈਂਪਟਨ ਸਾਊਥ ਤੋਂ ਸੋਨੀਆ ਸਿੱਧੂ ਨੂੰ ਹਰਾਇਆ। ਅਮਰਜੀਤ ਗਿੱਲ ਕੰਜ਼ਰਵੇਟਿਵ ਹੈ, ਇਹਨੇ ਬਰੈਂਪਟਨ ਤੋਂ ਕਮਲ ਖੇੜਾ ਨੂੰ ਹਰਾਇਆ। ਸੋਨੀਆ ਸਿੱਧੂ ਤੇ ਕਮਲ ਖੇੜਾ ਪਿਛਲੀ ਵਾਰ ਜਿੱਤੀਆਂ ਹੋਈਆਂ ਸੀ। ਖੈਰ, ਹੁਣ ਇਹ ਸਥਿਤੀ ਜਿਹੜੀ ਹੈ ਤੁਹਾਡੇ ਸਾਹਮਣੇ ਹੈ ਕਿ ਇਸ ਤਰੀਕੇ ਨਾਲ ਉੱਥੇ ਦੇ ਹਾਲਾਤ ਜਿਹੜੇ ਨੇ ਉਹ ਇਹ ਦੱਸਦੇ ਨੇ ਕਿ ਪੰਜਾਬੀਆਂ ਦੀ ਸੱਚਮੁੱਚ ਹੀ ਉੱਥੇ ਜਿਹਨੂੰ ਕਹਿੰਦੇ ਨੇ ਬੱਲੇ ਬੱਲੇ ਹੈ। ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ ਕਿ ਉੱਥੇ ਪੰਜਾਬੀਆਂ ਨੇ ਜਿਵੇਂ ਜਿੱਤ ਪ੍ਰਾਪਤ ਕੀਤੀ ਹੈ, ਉਹਦਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਅਹਿਮ ਹੈ। ਇੰਡੀਆ 'ਚ ਕਦੇ ਸੋਚ ਸਕਦੇ ਹੋ ਵੀ ਇਸ ਤਰ੍ਹਾਂ ਹੋ ਜਾਊਗਾ? ਔਰ ਜਿਨ੍ਹਾਂ 'ਚੋਂ ਕੋਈ ਕੋਈ ਤੀਜੀ ਵਾਰ, ਕੋਈ ਚੌਥੀ ਵਾਰ, ਕੋਈ ਪੰਜਵੀਂ ਵਾਰ, ਛੇਵੀਂ ਵਾਰ, ਤੇ ਉਹਨਾਂ 'ਚੋਂ ਲੱਗਦਾ ਕਿ ਐਤਕੀਂ ਉਹ ਮੰਤਰੀ ਵੀ ਪੰਜਾਬੀ ਸਹੀ ਬਣਨਗੇ। ਪਹਿਲਾਂ ਮੈਂ ਤੁਹਾਨੂੰ ਹੋਰ ਦੱਸਦਾ, ਇੱਥੇ ਵੀ ਖੁਸ਼ੀ ਮਨਾਈ ਜਾ ਰਹੀ ਹੈ। ਪੰਜਾਬ ਦਾ ਹੁਣ ਇਹ ਰਿਸ਼ਤਾ ਹੈ ਕੈਨੇਡਾ ਨਾਲ, ਵੋਟਾਂ ਉੱਥੇ ਪੈਂਦੀਆਂ ਨੇ ਅਤੇ ਖੁਸ਼ੀ ਵੀ, ਅਤੇ ਇੱਥੇ ਲੋਕਾਂ ਦੀ ਦਿਲਚਸਪੀ ਬਹੁਤ ਹੈ ਪੰਜਾਬ ਦੇ ਪੰਜਾਬੀਆਂ ਦੀ, ਕਿਉਂਕਿ ਉਹਨਾਂ ਦੇ ਬੱਚੇ ਤਾਂ ਉੱਥੇ ਜਾਂਦੇ ਨੇ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ, ਰੂਬੀ ਸਹੋਤਾ ਹੈ, ਉਹ ਅਹਿਮਦਗੜ੍ਹ ਦੇ ਲਾਗੇ ਜਿਹੜੇ ਹੈਗੇ ਪਿੰਡ ਜੰਡਾਲੀ ਸਰਹੰਦ ਨਹਿਰ 'ਤੇ, ਉੱਥੋਂ ਦੇ ਸਰਪੰਚ ਰਹੇ ਨੇ ਸਰਦਾਰ ਹਰਬੰਸ ਸਿੰਘ ਜੰਡਾਲੀ, ਜਿਹੜੇ ਡਿਕਸੀ ਗੁਰਦੁਆਰੇ ਦੇ ਜਨਰਲ ਸਕੱਤਰ ਵੀ ਰਹੇ ਨੇ, ਸ਼ਾਇਦ ਪ੍ਰਧਾਨ ਵੀ ਰਹੇ ਨੇ। ਉਹਨਾਂ ਦੇ ਬੇਟੀ ਹੈ। ਸਰਪੰਚ ਸਾਹਿਬ ਨਾਲ ਵੀ ਚੰਗੀ ਦੋਸਤੀ, ਕਿਉਂਕਿ ਮੈਂ ਅਹਿਮਦਗੜ੍ਹ ਨਾਲ ਹੀ ਹੈ, ਕੋਈ ਫਰਕ ਨਹੀਂ, ਦੋ ਢਾਈ ਤਿੰਨ ਕਿਲੋਮੀਟਰ ਹੈ, ਮਿਲਦੇ ਜੁਲਦੇ ਰਹਿੰਦੇ ਜਦੋਂ ਸਰਪੰਚ ਸੀ ਉਹ। ਉਹਨਾਂ ਦੀ ਬੇਟੀ ਹੈ, ਤੀਜੀ ਵਾਰ ਸੰਸਦ ਬਣੀ ਹੈ ਅਤੇ ਉਹਦੇ ਬੜਾ ਵਧੀਆ ਪਰਫਾਰਮੈਂਸ ਹੈ, ਮੰਤਰੀ ਬਣਨ ਦੇ ਚਾਂਸਸ ਨੇ। ਸੋਨੀਆ ਸਿੱਧੂ ਹੈ, ਤੀਜੀ ਵਾਰ ਇਹ ਬਣੀ ਹੈ, ਸਿੱਧਵਾਂ ਬੇਟ ਦਾ ਪਿੰਡ ਹੈ ਇਹਦਾ ਲਾਗੇ, ਸਿੱਧਾ ਸਫੀਪੁਰ ਦੀ ਹੈ। ਸਫੀਪੁਰ ਵਾਲੇ ਖੁਸ਼ ਨੇ, ਅਗਲੇ ਦੇ ਇਹਦਾ ਸਫੀਪੁਰ ਉਹਦਾ ਪੇਕਾ ਪਿੰਡ ਹੈ, ਕਿਉਂ ਨਹੀਂ ਖੁਸ਼ ਹੋਣਗੇ, ਉਹਨਾਂ ਦੀ ਬੇਟੀ ਬਣ ਗਈ ਇੱਥੋਂ ਦੀ। ਇਹ ਵੀ ਲਿਬਰਲ ਚੋਂ ਜਿੱਤੀ ਹੈ। ਮੈਂ ਦੋ ਚਾਰ ਵਾਰ ਮਿਲਿਆ ਟਿਮ ਉੱਪਲ ਨੂੰ, ਇਹ ਰਾਏਕੋਟ ਤੋਂ ਬਸੀਆਂ ਦਾ ਹੈ ਔਰ ਮੰਤਰੀ ਵੀ ਰਹੇ ਅਤੇ ਇਹ ਐਡਮਿੰਟਨ ਤੋਂ ਜਿੱਤਿਆ। ਜੋ ਹੁਣ ਤਾਂ ਕੰਜ਼ਰਵੇਟਿਵ ਦੀ ਗੌਰਮੈਂਟ ਨਹੀਂ, ਉਹ ਤਾਂ ਵੈਸੇ ਇਹ ਅਤੇ ਅਮਰਜੀਤ ਸੋਹੀ ਇਹ ਜਿੱਤਦੇ ਰਹੇ ਨੇ। ਐਤਕੀਂ ਅਮਰਜੀਤ ਸੋਹੀ ਹਾਰ ਗਿਆ ਅਤੇ ਇਹ ਜਿੱਤ ਗਿਆ, ਇਹ ਗੱਲ ਜ਼ਰੂਰ ਹੈ। ਫਿਰ ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੋਗਾ ਵਾਲੇ ਕਿਉਂ ਖੁਸ਼ ਨੇ? ਤਿੰਨ ਗਿੱਲ ਨੇ ਮੋਗਾ ਦੇ। ਇੱਕ ਤਾਂ ਜਿਹੜਾ ਐਫ ਸਪੋਰਟ ਸਾਊਥ ਲੈਂਗਲੀ ਤੋਂ ਜਿੱਤਿਆ ਸੁਖਮਨ ਸਿੰਘ ਗਿੱਲ, ਇਹਦਾ ਪਿੰਡ ਹੈ ਬੁੱਕਣ ਵਾਲਾ, ਉਹ ਵੀ ਖੁਸ਼ ਨੇ ਪਿੰਡ ਵਾਲੇ। ਫਿਰ ਅਮਰਪ੍ਰੀਤ ਸਿੰਘ ਗਿੱਲ ਹੈ ਹਾਕਮ ਕਾ ਘਾਟ, ਇਹ ਕੈਲਗਰੀ ਤੋਂ ਜਿੱਤੇ। ਅਤੇ ਫਿਰ ਇਹ ਮੋਗੇ ਦਾ ਹੈ ਇਲਾਕਾ ਜਿੱਥੋਂ ਇਹ ਜਿੱਤਿਆ। ਅਤੇ ਪਰਮ ਗਿੱਲ ਹੈ, ਇਹ ਇਹਦਾ ਪਿੰਡ ਹੈ ਪੁਰਾਣੇ ਵਾਲਾ, ਉੱਥੋਂ ਦੇ, ਇਹ ਦੂਜੀ ਵਾਰ ਜਿੱਤਿਆ। ਜਗਸਰਨ ਸਿੰਘ ਮਾਹਲ ਹੈ, ਇਹ ਅਜਨਾਲਾ ਦਾ ਪਿੰਡ ਮਟੀਆ, ਇਹ ਐਡਮਿੰਟਨ ਤੋਂ ਜਿੱਤਿਆ। ਤੋ ਇਸ ਤਰ੍ਹਾਂ ਸੁੱਖ ਧਾਲੀਵਾਲ ਹੈ, ਇਹਦਾ ਜਗਰਾਉਂ ਦੇ ਲਾਗੇ ਪਿੰਡ ਹੈ, ਤੇ ਮੈਨੂੰ ਪਤਾ ਅੱਜ ਵੀ ਖੁਸ਼ੀ ਮਨਾ ਰਿਹਾ। ਗੁਰਚਰਨ ਗਰੇਵਾਲ ਇਹਦਾ ਮਿੱਤਰ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਇੱਕ ਦੋ ਵਾਰ ਮੇਰੇ ਕੋਲ ਜਦੋਂ ਮੈਂ ਹੈੱਡ ਸੀ ਯੂਨੀਵਰਸਿਟੀ 'ਚ, ਉਦੋਂ ਇਹ ਦੋਨੇ ਮਿਲਣ ਆਏ ਸੀ। ਸੋ ਇਹ ਸੁੱਖ ਧਾਲੀਵਾਲ ਵੀ ਬਹੁਤ ਸੀਨੀਅਰ ਹੈ, ਇਹਦੇ ਵੀ ਚਾਂਸਸ ਲੱਗਦੇ ਨੇ ਕਿ ਕੁਛ ਨਾ ਕੁਛ ਹੋਏਗਾ। ਸੋ ਇਹ ਕੈਨੇਡਾ ਦੇ ਵਿੱਚ ਪੰਜਾਬੀਆਂ ਦੀ ਜਿਹੜੀ ਹੈ, ਨਾ ਸਿਰਫ ਪੰਜਾਬੀਆਂ ਦੀ ਬੱਲੇ ਬੱਲੇ, ਇੱਕ ਹੋਰ ਵੀ ਗੱਲ ਹੈ, ਉੱਥੇ ਇੱਕ ਡਿਵੀਜ਼ਨ ਹੋ ਗਈ। ਇਹ ਜਿਹੜਾ ਧਰੁਵੀਕਰਨ ਇੰਡੀਆ 'ਚ ਹੋਇਆ, ਉੱਥੇ ਵੀ ਹੋਇਆ, ਖਾਸ ਤੌਰ 'ਤੇ ਹਰਦੀਪ ਨਿੱਝਰ ਦੇ ਜਾਣ ਤੋਂ ਬਾਅਦ ਉੱਥੇ ਹਿੰਦੂ ਭਾਈਚਾਰਾ ਆਪਣੇ ਆਪ ਨੂੰ ਅਲੱਗ, ਮੰਦਰ 'ਤੇ ਹਮਲਾ ਹੋਇਆ ਜਾਂ ਨਹੀਂ ਹੋਇਆ ਪਰ ਹਮਲਾ ਦੱਸਿਆ ਗਿਆ, ਤਾਂ ਉਹ ਇਹ ਸਾਰੇ ਦੇ ਵਿੱਚ ਜਿਹੜਾ ਹਮਲਾ ਦੱਸਿਆ ਗਿਆ ਨਾ, ਉਹਦੇ ਤੋਂ ਬਾਅਦ ਉੱਥੇ ਡਿਵੀਜ਼ਨ ਤਾਂ ਹੋ ਗਈ ਹੈ, ਉੱਥੇ ਗਰੁੱਪ ਬਣ ਗਏ ਨੇ, ਉੱਥੇ ਉਵੇਂ ਹੀ ਆਰ ਐਸ ਐਸ ਦਾ ਗਰੁੱਪ ਹੈ ਜਿਵੇਂ ਇੱਥੇ ਬਣਦੇ ਨੇ, ਤੇ ਉਹਨਾਂ ਨੇ ਸਪੋਰਟ ਕੀਤੀ ਸੀ ਕੰਜ਼ਰਵੇਟਿਵ ਦੀ। ਤੇ ਜਿਹੜੇ ਸਿੱਖ ਭਾਈਚਾਰਾ ਜ਼ਿਆਦਾ ਜਿਹੜੇ ਸੀ ਲਿਬਰਲ ਜਾਂ ਜਗਮੀਤ ਵਾਲੇ, ਉਹ ਇਸ ਕਰਕੇ ਖੁਸ਼ ਨੇ ਕਿ ਦੁਬਾਰਾ ਲਿਬਰਲ ਦੀ ਸਰਕਾਰ ਬਣ ਗਈ। ਤੇ ਹੁਣ ਇੰਡੀਆ ਜਾਂ ਪੰਜਾਬੀਆਂ ਨੂੰ ਇਹ ਜ਼ਰੂਰ ਹੈ ਮਨ 'ਚ ਕਿ ਜਸਟਿਨ ਟਰੂਡੋ ਨਾਲ ਤਾਂ ਚਲੋ ਮੋਦੀ ਸਾਹਿਬ ਦੇ ਰਿਲੇਸ਼ਨ ਠੀਕ ਨਹੀਂ ਸੀ, ਇਹ ਜਿਹੜਾ ਮਾਰਕ ਕਾਰਨੀ ਹੈ ਨਾ, ਇਹਨੂੰ ਤਾਂ ਲੋਕ ਦੂਜਾ ਮਨਮੋਹਨ ਸਿੰਘ ਕਹਿੰਦੇ ਨੇ। ਬੈਂਕਰ ਹੈ, ਬੈਂਕ ਆਫ ਇੰਗਲੈਂਡ ਦਾ ਰਿਹਾ ਡਾਇਰੈਕਟਰ, ਫਿਰ ਕੈਨੇਡਾ ਦੇ ਬੈਂਕ ਦਾ ਡਾਇਰੈਕਟਰ ਰਿਹਾ, ਅਰਥ ਸ਼ਾਸਤਰੀ ਹੈ, ਬੈਂਕਰ ਹੋਣ ਕਰਕੇ ਸਾਰੀ ਸਮਝ ਹੈ। ਲੱਗਦਾ ਕਿ ਇਹਨਾਂ ਨੇ ਸੰਬੰਧ ਸੁਧਾਰਨੇ ਨੇ, ਕਿਹਾ ਵੀ ਹੈ, ਇਸ਼ਾਰੇ ਵੀ ਕੀਤੇ ਨੇ ਸੰਕੇਤ। ਇੰਡੀਆ ਨਾਲ ਜਦੋਂ ਸੰਬੰਧ ਸੁਧਰਦੇ ਨੇ ਤੇ ਉਹਦਾ ਸਿੱਧਾ ਸੰਬੰਧ ਪੰਜਾਬ ਨਾਲ ਹੀ ਹੁੰਦਾ ਹੈ। ਕੈਨੇਡਾ ਜਿਹੜਾ ਹੈ ਸਮਝੋ ਦੂਜਾ ਪੰਜਾਬ ਬਣਦਾ ਜਾ ਰਿਹਾ। ਤਾਂ ਜੇ ਆਪਾਂ ਸਿਆਸੀ ਤੌਰ 'ਤੇ ਦੇਖੀਏ, ਇੰਡੀਆ ਨਾਲੋਂ ਜ਼ਿਆਦਾ ਸਿਆਸੀ ਤੌਰ 'ਤੇ ਹੁਣ ਕੈਨੇਡਾ 'ਚ ਪੰਜਾਬੀ ਪਾਪੂਲਰ ਔਰ ਪਾਵਰਫੁਲ ਹੁੰਦੇ ਜਾ ਰਹੇ ਨੇ। ਇਹ ਵੀ ਇੱਕ ਕਾਰਨ ਹੈ ਕਿ ਪੰਜਾਬ ਬਹੁਤ ਜ਼ਿਆਦਾ ਦਿਲਚਸਪੀ ਲੈਂਦਾ। ਸੋ ਇਹ ਜਿਹੜੀ ਇਲੈਕਸ਼ਨ ਹੋਈ ਹੈ, ਸੱਚਮੁੱਚ ਹੀ ਜਿੱਥੇ ਮੈਂ ਸ਼ੁਰੂ ਕੀਤਾ ਸੀ ਕਿ ਪੰਜਾਬੀਆਂ ਨੇ ਜਿੱਥੇ ਬੱਲੇ ਬੱਲੇ ਕਰਾਤੀ, ਉੱਥੇ ਆਸ ਕਰੀਏ ਕਿ ਹੁਣ ਭਾਰਤ ਨਾਲ ਕਾਰਨੀ ਸਾਹਿਬ ਦੇ ਸੰਬੰਧ ਠੀਕ ਹੋਣਗੇ ਤੇ ਪੰਜਾਬੀਆਂ ਨੂੰ ਵੀ ਖੁਸ਼ੀ ਹੋਏਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।